ਸਤਿ ਸ਼੍ਰੀ ਅਕਾਲ ਸਾਰੇ ਬਹੁਤ ਹੀ ਸਤਿਕਾਰਯੋਗ ਪਟਿਆਲਾ ਲੋਕ ਸਭਾ ਹਲਕੇ ਦੇ ਵਸਨੀਕ ਮੈਂ ਅੱਜ ਤੁਹਾਡੇ ਸਾਰਿਆਂ ਦੇ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਰਿਆਂ ਨੇ ਹਮ ਹਮਾ ਕੇ ਕੱਲ ਆ ਕੇ ਜੋ ਫਤਿਹ ਰੈਲੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬੀਜੇਪੀ ਦੇ ਉਮੀਦਵਾਰਾਂ ਲਈ ਮੇਰੇ ਲਈ ਆਏ ਸੀ ਉਹਦੇ ਵਿੱਚ ਤੁਸੀਂ ਹਿੱਸਾ ਪਾ ਕੇ ਇੱਕ ਬਹੁਤ ਵੱਡਾ ਸਾਥ ਦਿੱਤਾ ਮੈਨੂੰ ਪੂਰਾ ਪ੍ਰੋਸਾ ਹੈ ਕਿ ਕੱਲ ਦੀ ਫਤਿਹ ਰੈਲੀ ਦੇ ਵਿੱਚ ਜਿਹੜਾ ਤੁਸੀਂ ਹਿੱਸਾ ਪਾਇਆ ਕਿ ਜੋ ਪਹਿਲੀ ਤਰੀਕ ਨੂੰ ਵੋਟਾਂ ਪੈਣਗੀਆਂ ਉਹ ਤੁਸੀਂ 4 ਨੰਬਰ ਬਟਨ ਦਬਕ ਕੇ ਮੈਨੂੰ ਸੰਸਦ ਦੇ ਵਿੱਚ ਭੇਜੋ ਕਿ ਤੁਸੀਂ ਔਰ ਮੈਂ ਅਸੀਂ ਇਕੱਠਾ ਮੋਦੀ ਜੀ ਦਾ जो सपना है विकसित पंजाब दे के और थोड़ा और बच्चों के भविख ल मैं कम कर सका जय श्री राम वाहू जी का खालसा वाहू जी की फतेह